ਇੱਕ 26 ਤਰੀਕ ਨੂੰ ਸਾਡੇ ਕੋਲ ਇੱਕ ਗੁਰਮੀਤ ਨਾਮ ਦਾ ਲੜਕਾ ਜਿਹੜਾ ਸੀ ਉਹ ਆਇਆ ਉਹਨੇ ਦੱਸਿਆ ਕਿ ਮੇਰੇ ਕੋਲੋਂ ਤਿੰਨ ਵਿਅਕਤੀਆਂ ਨੇ ਜ਼ਬਰਦਸਤੀ 40 ਲੱਖ ਰੁਪਏ ਖੋਲਿਆ ਢਿਲਵਾ ਤੇ ਇਹਦੇ ਬਿਆਨ ਤੇ ਕੇਸ ਰਜਿਸਟਰ ਕੀਤਾ ਗਿਆ ਥਾਣਾ ਢਿਲਵਾ ਵਿਖੇ ਇਨਸੀਡੈਂਟ 25 ਦਾ ਦੱਸਿਆ ਸੀ 25 ਤਰੀਕ ਨੂੰ ਵਾਪਰਦਾ ਹੋਈ ਹੈ 26 ਤਰੀਕ ਨੂੰ ਕੇਸ ਰਜਿਸਟਰ ਕਰਕੇ ਇਹ ਜਿਹੜੀ ਅਗਲੀ ਕਾਰਤੀਸ਼ ਜਿਹੜੀ ਹੈ ਸ਼ੁਰੂ ਕੀਤੀ ਗਈ ਮਾਨਯੋਗ ਐਸਐਸਪੀ ਸਾਹਿਬ ਕੋ ਕਬੂਥਲਾ ਸ਼੍ਰੀ ਗੌਰਵਪੁਰੂ ਜੀ ਦੇ ਦਿਸ਼ਾ ਨਿਰਦੇਸ਼ ਥੱਲੇ ਇਹਦੀਆਂ ਟੀਮਾਂ ਜਿਹੜੀਆਂ ਗਠਿਤ ਕੀਤੀ ਗਈਆਂ ਕਿਉਂਕਿ ਸਨੇਚਿੰਗ 4 ਲੱਖ ਰੁਪਏ ਦੀ ਉਹਦਾ ਮਸਲਾ ਸੀਗਾ ਇਹਦੇ ਵਿੱਚ ਡੀਐਸਪੀ ਪੁਲਤ ਤੇ ਸੀਏਈ ਟੀਮ ਜਿਹੜੀ ਕਬੂਥਲਾ ਦੀ ਇੰਸਪੈਕਟਰ ਜਨੈਰ ਸਿੰਘ ਡੀਐਸਪੀ ਕਮਿੰਦਰ ਸਿੰਘ ਯਾਨੀ ਉਹ ਕਪ ਟੀਮਾਂ ਜਿਹੜੀਆਂ ਤਿਆਰ ਕੀਤੀਆਂ ਵਕਫ ਵਕਫ ਥਿੰਦੀਆਂ ਤੇ ਇਹਦਾ ਕੰਮ ਕੀਤਾ ਤੇ ਹੂਮਨ ਅਤੇ ਟੈਕਨੀਕਲ ਤਰੀਕੇ ਨਾਲ ਇਹ ਮਕਦਮੇ ਨੂੰ ਜਲਦ ਤੈਅ ਕੀਤਾ ਤੇ ਤੋਂ ਇਹ ਪਤਾ ਲੱਗਿਆ ਕਿ ਗੁਰਮੀਤ ਸਿੰਘ ਜੀ ਨੇ ਇਹ ਆਪਣੇ ਆਪ ਜਿਹੜੀ ਆਪਣੇ ਨਾਲ ਵਾਰਦਾਤ ਕਰਾਈ ਸੀ ਇਹਦੇ ਭਤੀਜੇ ਦੇ پیسے ਸੀਗੇ ਭਤੀਜੇ ਨੇ ਇਹਨੂੰ ਕਿਹਾ ਸੀਗਾ ਵੀ ਮੇਰੇ ਪੈਸੇ ਚਾਹਤੈ ਜਿਲੰਧਰ ਤੋਂ ਲਿਆਏ ਇਹ ਪੈਸੇ ਜਿਹੜੇ ਸੀਗੇ ਇਹਨੂੰ ਹਰਪ ਕਰਨ ਲਈ ਇਹਨੇ ਮਦਦ ਸ਼ੋਅ ਕੀਤੀ ਹੈਗੀ ਇਹਦਾ ਦੋਸਤ ਹੈਗਾ ਸੰਤੋਪ ਉਹਨੂੰ ਇਹਨੇ ਪੈਸੇ ਭરા ਦਿੱਤੇ ਸੀ ਔਰ ਇਹ ਝੂਠ ਇਹਨੇ ਆਕੇ ਪੁਲਿਸ ਕੋਲ ਇਨਫੋਰਮੇਸ਼ਨ ਦਿੱਤੀ ਕਿ ਮੇਰੇ ਪੈਸੇ ਜਿਹੜੇ ਆ 4 ਲੱਖ ਰੁਪਏ ਤੋਂ ਓਕੇ ਲੱਗੇ ਤੇ ਨਾਲ ਸ਼ੁਰੂ। ਸੋ ਇਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਸੰਤੋਖ ਸਿੰਘ ਜਿਹਨੂੰ ਇਹਨੂੰ ਪੈਸੇ ਦੇ ਇਚਾਲਾ ਕਰਦੇ। ਔਰ ਇਹ ਜਿਹੜਾ ਮਹਿੰਦੀ ਮੁਕਦਮਾ ਗੁਰਮੀਤ ਸਿੰਘ ਇਹਨੂੰ ਅਸੀਂ ਭਾਲ ਕਰ ਰਹੇ ਐਜੇ ਮਿਲਿਆ ਨਹੀਂ ਹੈਗਾ ਸਾਨੂੰ। ਤੇ ਇਹਦੇ ਕੋਲੋਂ 385000 ਰੁਪਏ ਇਹਨਾਂ ਸਾਨੂੰ ਰਿਕਵਰ ਹੋਏ। ਗੁਰਮੀਤ ਸਿੰਘ ਮਾਸਟਰਮਾਈਂਡ ਸੀਗਾ ਇਹਨੇ ਪਹਿਲੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਜਾਂ ਕਿਸ ਤਰੀਕੇ ਨੇ ਕੋਈ। ਕਾ ਇਹ ਕਿਸ ਟ੍ਰੈਕ ਤੇ ਜਾ ਕੇ ਆਪਾਂ ਨੂੰ ਸੱਤ ਹੋਈ ਜਾਂ ਕਿਸ ਤਰੀਕੇ ਨਾਲ ਸੋਲਵ ਹੋ ਗਿਆ ਟੈਕਨੀਕਲ ਤਰੀਕੇ ਨਾਲ ਕੋਈ ਮੋਬਾਈਲ ਦੀ ਲੋਕੇਸ਼ਨ ਜਾਂ ਕੋਈ ਮੈਸੇਜ ਤਰੀਕੇ ਨਾਲ ਇਹਨੂੰ ਜ਼ਬਤ ਕੀਤਾ ਸੰਤੋਖ ਨੇ ਸਭ ਕੁਝ ਮੰਨਿਆ ਸੰਤੋਖ ਨੇ ਮੰਨ ਲਿਆ ਕਿ ਕੋਈ ਤੋਂ ਪੈਸੇ ਰਿਕਵਰ ਹੋ ਗਏ ਰਿਕਵਰ ਸੰਤੋਖ ਕੋਲ ਇਹ ਸ਼ੁਰੂ ਤੋਂ ਹੀ ਬਿਆਨ ਇਹਦੇ ਬਦਲਦੇ ਪਏ ਸੀ ਹਾਂ ਇਹ ਬਿਆਨ ਥੋੜਾ ਜਿਆਦਾ ਹੜਬਰਾ ਰਿਹਾ ਸੀ ਆਪਣੇ ਵਾਰ-ਵਾਰ ਚੇਂਜ ਕਰ ਰਿਹਾ ਸੀ ਜੀ ਜੀ ਉਤੋਂ ਇਹਦਾ ਸ਼ੱਕ ਪਿਆ ਉਹ ਟੈਕਨੀਕਲ ਤਰੀਕੇ ਉਹਦਾ ਹੀ ਵਰਕਿੰਗ ਕੀ ਕਰਦਾ ਕੰਮ ਕੀ ਕਰਦਾ ਬੰਦਾ ਇਹ ਆਫ ਤਾਂ ਨਹੀਂ ਕੋਈ ਜ਼ਿਆਦਾ ਕੰਮ ਕਰਦਾ ਨਹੀਂ ਘਰ ਵਾਲੀ ਜਿਹੜੀ ਬੁਟੀਕ ਦਾ ਕੰਮ ਕਰਦੀ ਹੈਗੀ ਹਾਂ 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 ਆਪ ਨਹੀਂ ਜ਼ਿਆਦਾ ਕੰਮ ਕਰਦਾ ਹੈ ਕਿਉਂਕਿ ਮਨਚ ਬੇਈਮਾਨੀ ਆ ਗਈ ਸੀ ਬਦਨੀਤਾ ਉਹ ਬਦਨੀਤਾ ਹੋ ਗਿਆ ਹੈ ਪੈਸੇ ਦੇ ਕੇ ਠੀਕ ਹੈ ਓਕੇ